ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ, welcome back.
ਕਿੰਨਾ ਵੱਡਾ,
ਸਵਾਗਤ ਹੈ ਸਾਡੀ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੈਬੂ ਲੱਗਿਆ ਹੋਇਆ ਟੇਪਾਂ ਤੇ ਟੇਪਾਂ ਲਾਉਣ। ਟਾਈਮ ਹੋ ਗਿਆ ਦੁਪਹਿਰ ਦੇ ਢਾਈ ਵੱਜ ਗਏ। ਵਲੌਗ ਤਾਂ ਅਸੀਂ ਵੈਸੇ ਸ਼ੁਰੂ ਨਹੀਂ ਕੀਤਾ, ਸਵੇਰ ਦੇ ਬਿਜੀ ਸੀਗੇ।
ਇੰਨਾ ਵੱਡਾ ਕੇਕ।
ਤੇ ਆਹ ਦੇਖੋ ਇੰਨਾ ਵੱਡਾ ਕੇਕ, ਜਿਹੜਾ ਕੱਲ ਅਸੀਂ ਗੱਲਾਂ ਕਰ ਰਹੇ ਸੀ ਪਿਛਲੇ ਵਲੌਗ 'ਚ ਤੁਸੀਂ ਦੇਖਿਆ, ਦਾਦੀ ਨੇ ਜਾਣਾ ਸੀਗਾ ਫੰਕਸ਼ਨ ਤੇ, ਤੇ ਉਹ ਫੰਕਸ਼ਨ ਮਾਮਾ ਜੀ ਦੇ ਪੋਤੇ ਦਾ ਸੀਗਾ ਬਰਥਡੇ, ਫਸਟ ਬਰਥਡੇ।
ਦਾਦੀ ਨੂੰ ਕਹੋ ਮੈਨੂੰ ਵੀ ਲਿਆ ਕੇ ਦੇਣ।
ਦੇਖੋ ਉਹ ਚੱਲ ਰਿਹਾ ਲਾਈਵ, ਹੈਪੀ ਬਰਥਡੇ ਗੁਰਨਿਵਾਸ। ਉਹ ਆਪਾਂ ਘਰੇ ਬੈਠੇ ਦੇਖ ਰਹੇ ਹਾਂ। ਕੇਕ ਕਟਿੰਗ ਹੋ ਰਹੀ ਆ, ਇਹ ਤੋਂ ਪਹਿਲਾਂ ਪਾਠ ਸੀਗਾ ਤੇ ਹੁਣ ਕੇਕ ਕੱਟਣਗੇ।
ਗਾਇਸ, ਤੁਸੀਂ ਵੀ ਹੈਪੀ ਬਰਥਡੇ ਕਹਿ ਦਿਓ ਮੇਰੇ ਗਾਇਸ, ਤੁਸੀਂ ਵੀ ਗਾਇਸ ਤੁਸੀਂ ਵੀ ਕਹਿ ਦਿਓ ਮੇਰੇ ਭਰਾ ਨੂੰ ਹੈਪੀ ਬਰਥਡੇ।
ਹਾਂ ਹਾਂ, ਤੁਸੀਂ ਵੀ ਕਹੋ ਬਈ ਸੈਬੂ ਦੇ ਭਰਾ ਨੂੰ ਹੈਪੀ ਬਰਥਡੇ ਸਾਰੇ ਜਾਣੇ। ਤੇ ਹੁਣ ਕੇਕ ਕਟਿੰਗ ਸੈਰੇਮਨੀ ਚੱਲੂਗੀ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਥੋੜੀ ਜੀ। ਮੰਮੀ ਉੱਥੇ ਗਏ ਹੋਏ, ਆਪਾਂ ਘਰੇ ਆ। ਗੁੰਨੂ ਗਿਆ ਟਿਊਸ਼ਨ।
ਉਹ ਭਾਬੀ ਆ ਗਈ ਫਿਰ।
ਉਹ ਸਾਡੀ ਭਾਬੀ ਆ ਗਈ, ਭਾਬੀ ਮੇਰੀ ਜਠਾਣੀ ਆ ਗਈ। ਘਰੇ ਬੈਠੇ ਬੈਠੇ ਅਸੀਂ ਦੇਖਦੇ ਆ।
ਤਾਈ ਜੀ, ਮੈਨੂੰ ਕੇਕ ਦੇ ਦਿਓ।
ਕਹਿ ਤਾਈ ਜੀ ਨੂੰ
ਤਾਈ ਜੀ, ਕੇਕ ਦੇ ਦਿਓ।
ਪਲੇਟ 'ਚ ਪਾ ਕੇ ਫੜਾ ਦੋ ਕੇ। ਇਹਦਾ ਬਰਥਡੇ ਆ ਭਾਈ, ਆ ਨਿੱਕੇ ਜਿਹੇ ਕਾਕੇ ਦਾ ਹੀ ਆਇਆ ਸੀ, ਤੁਸੀਂ ਦੇਖਿਆ ਹੋਣਾ ਪਹਿਲਾਂ ਆਪਣੇ ਕੋਲੇ, ਆਪਣੇ ਨਾਨੂ ਕੋਲੇ ਜਾ ਵੜਿਆ।
ਗੁਰਨਵਾਜ਼ ਆ ਗਿਆ।
ਜਦੋਂ ਇੱਧਰ ਮੂੰਹ ਆਇਆ ਫਿਰ ਦਿਖਾਊਂਗਾ, ਇਹਦਾ ਬਰਥਡੇ ਆ। ਅਸੀਂ ਹਸਬੈਂਡ ਵਾਈਫ ਬੈਠੇ ਬੈਠੇ ਦੇਖ ਰਹੇ ਹਾਂ live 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 live.
ਮੈਂ ਨਹੀਂ ਹੈਗਾ, ਮੈਂ ਨਹੀਂ ਹੈਗਾ।
ਤੂੰ ਵੀ ਹੈਗਾ, ਤੂੰ ਵੀ ਭੂਤੀ ਆ। ਲੌਬੀ 'ਚ ਬੈਠੇ ਦੇਖ ਰਹੇ ਹਾਂ ਕਿਉਂਕਿ ਉੱਧਰ ਫਿਰ ਡੈਡੀ ਦਾ ਵੀ ਧਿਆਨ ਰਹਿੰਦਾ ਤੇ ਇੱਧਰ ਫਿਰ ਅਸੀਂ ਨਾਲ ਨਾਲ ਬਰਥਡੇ ਇੰਜੋਏ ਕਰ ਰਹੇ ਹਾਂ ਘਰੇ ਬੈਠੇ।
ਇਸ ਕਰਤਾ ਮੈਂ ਜਿਵੇਂ ਦਾ ਪੈਕ ਆਇਆ ਸੀਗਾ।
ਫੋਨ ਦੇਖਣ ਲਾ ਦੂੰਗਾ।
ਕੌਣ ਦੁਖਣ ਲਾ ਦੂ? ਸਬੂ ਮੈਂ ਲਾ ਦੂੰਗੀ ਸੋਫਾ।
ਸੋਫਾ।
ਮੰਮੀ ਕਹਿੰਦੀ ਸਾਰਾ ਹੁਣ ਖਰਾਬ ਕਰਕੇ ਸੱਟ ਤੋਂ ਦੇਣਾ, ਮੈਂ ਪੈਕਿੰਗ ਹੀ ਕਰਤੀ ਸਿੱਧਾ।
ਹਮ ਓਕੇ। ਲਓ ਜੀ, ਕੇਕ ਕੱਟਦਾ ਗੁਰਨਵਾਜ ਨੇ। ਹੈਪੀ ਬਰਥਡੇ ਗੁਰਨਵਾਜ। ਝਾਕਦਾ ਹੈ, ਮੈਨੂੰ ਵਲੌਗ ਨਹੀਂ ਬਣਾਉਣ ਦਿੰਦੇ, ਕਹਿੰਦੇ ਸਾਈਡ ਹੋ ਜਾ
ਹੈਪੀ ਬਰਥਡੇ ਗੁਰਨਵਾਜ਼।
ਆਵਾਜ਼ ਘੱਟ ਕੀਤੀ ਹੈ।
ਦੋ ਜਣੇ। ਅੱਛਾ ਜੀ,
ਮੈਂ ਕਦੋਂ ਕਿਹਾ ਮੈਂ ਤਾਂ ਕਿਹਾ ਹੈਪੀ ਬਰਥਡੇ ਗੁਰਨਵਾਜ਼।
ਫਸਟ ਬਰਥਡੇ ਆ ਮੁੰਡੇ ਦਾ, ਫਸਟ ਬਰਥਡੇ। ਕਿੰਨਾ ਖੁਸ਼ ਆ। ਇਹ ਕਿਹੋ ਜਿਹਾ ਜਵਾਕ ਆ ਜਿਹਨੂੰ ਮਰਜ਼ੀ ਕੋਈ ਚੱਕ ਲੇ ਤੇ ਰੋਂਦਾ ਨਹੀਂ। ਆਹ ਦੇਖ ਲਓ, ਮਾਸੀ ਸਾਡੀ ਗਿੱਧਾ ਪਾਈ ਜਾਂਦੀ ਆ। ਇੱਧਰ ਇੱਕ ਦੂਜੀ ਮਾਸੀ ਖੜੀ ਆ, ਮੰਮੀ ਪਤਾ ਨਹੀਂ ਕਿੱਥੇ ਆ। ਬਸ ਕਰੋ, ਦਾਦੀ ਖਾਈ ਜਾਂਦੀ ਆ। ਕੇਕ ਕੱਟਣਗੇ ਹਜੇ, ਫਿਰ ਖਾਊਗਾ।
ਉਹ ਰੋਣ ਲੱਗ ਗਈ।
ਕੌਣ ਰੋਣ ਲੱਗ ਗਿਆ? ਦਾਦੇ ਕੋਲੇ ਚਲਿਆ ਗਿਆ, ਦਾਦੂ ਕੋਲੇ, ਦੱਦੂ ਕੋਲੇ, ਦੱਦੂ ਕੋਲੇ।
ਬਾਬਾ
ਉਹ ਖਿੱਚਦਾ ਉਹਨੇ।
ਸਨੀ ਦੀ ਕਾਲ ਆਈ ਹੋਈ।
ਵੀਰਾ ਸਾਡਾ ਬਾਹਰ ਆ, ਉਹ ਇਮੋਸ਼ਨਲ ਹੋ ਗਏ। ਵੀਰੇ ਦੀ ਕਾਲ ਆਈ ਹੋਣੀ ਆ।
ਕੌਣ ਇਮੋਸ਼ਨਲ ਹੋ ਗਏ?
ਤੇਰੀ ਤਾਈ, ਤਾਊ ਦੀ ਕਾਲ ਆਈ ਆ
ਸਨੀ ਦਾਊ।
ਨਿਊਜ਼ੀਲੈਂਡ ਤੋਂ।
ਸਨੀ ਦਾਊ ਕਿੱਥੇ ਆ?
ਯੈਸ, ਸਨੀ ਤਾਊ।
ਸਨੀ ਦਾਊ ਕਿੱਥੇ? ਨਿਊਜ਼ੀਲੈਂਡ।
ਯੈਸ,
ਓਏ ਨਿਊਜ਼ੀਲੈਂਡ ਗਾਇਸ, ਅੱਜ ਤਾਂ ਇੰਡੀਆ ਵਰਸਸ ਨਿਊਜ਼ੀਲੈਂਡ ਦਾ ਫਾਈਨਲ ਚੈਂਪੀਅਨਸ਼ਿਪ ਹੈ।
ਉਹ ਦੇਖ ਤਾਊ ਦੀ ਫੋਟੋ।
ਦਾਦੀ।
ਦਾਦੀ ਆ ਗਈ, ਦਾਦੀ, ਦਾਦੀ ਆ ਗਈ, ਦਾਦੀ ਆ ਗਈ, ਦਾਦੀ, ਦਾਦੀ ਆ ਗਈ।
ਦਾਦੀ ਦੀ ਫੋਟੋ।
ਚਲੋ ਬਈ, ਦਾਦੀ ਗਈ ਕੇਕ ਖਵਾ ਕੇ, ਅਸੀਂ ਲੇਟ ਹੋ ਗਏ। ਚਲੋ ਦੂਜੀ ਦਾਦੀ ਵੀ ਆ ਗਈ। ਮਾਸੀ ਕਹਿੰਦੀ ਉੱਧਰ ਜਾਓ ਉੱਧਰ। ਮੰਮੀ ਫੇਰ ਆ ਗਏ।
ਦੂਜੀ ਮਾਸੀ ਵੀ ਆ ਗਏ।
ਯੈਸ,
ਮੀਨਾ ਮਾਸੀ।
ਚੱਕ ਇਹ ਜੁੜਵਾ ਜੁੜਵਾ ਟਵਿੰਸ ਟਵਿੰਸ ਇਕੱਠੀਆਂ ਹੋ ਗਈਆਂ।
ਡੈਡੀ ਠੀਕ
ਜੇ ਡੈਡੀ ਹੁਣ ਠੀਕ ਹੁੰਦੇ ਫਿਰ ਇੱਧਰਲੇ ਪਾਸੇ ਡੈਡੀ ਨੇ ਖੜੇ ਹੋਣਾ ਸੀ।
ਦਾਦੂ ਇੱਧਰ ਖੜੇ ਹੋ ਜਾਓ।
ਕਾਕੇ ਨੂੰ ਨੀਂਦ ਆਉਣ ਲੱਗ ਗਈ ਹੈ। ਕਾਕੇ ਤੁਹਾਨੂੰ ਵੀ ਨੀਂਦ ਆ ਰਹੀ ਹੈ?
ਹੂੰ ਹੋਰ ਰਾਤ ਰਾਤ ਥੱਕ ਗਿਆ, ਵਲੌਗ ਐਡਿਟ ਕਰਦਾ ਸੀ।
ਹੈ ਕਿਉਂ? ਹੋਰ ਕੀ ਰਾਤ ਕੀ ਕੀਤਾ ਸੀ? ਵਲੌਗ ਦਾ ਹੁਣ ਹਜੇ ਅਪਲੋਡ ਹੋ ਰਿਹਾ। ਰਾਤ ਨੂੰ ਬਸ ਸੌਣਾ ਨੀਗਾ, ਦਿਨੇ ਉੱਠਿਆ ਨਹੀਂ ਜਾਂਦਾ। ਬੁੜਾ ਹੋ ਗਿਆ ਮੇਰੇ ਘਰ ਵਾਲਾ ਗਾਇਸ, ਬੁੜਾ ਹੋ ਗਿਆ ਮੇਰੇ ਘਰ ਵਾਲਾ ਬੁੜਾ। ਲਓ ਜੀ, ਕੇਕ ਕੱਟਿਆ ਗਿਆ। ਉਹ ਖੜੀ ਸਾਡੀ ਮੰਮੀ, ਰੈਡੀ ਹੋ ਗਏ ਸਾਰੇ ਨੱਚਣ ਵਾਸਤੇ। ਹੁਣ ਨੱਚਦੇ ਦਿਖਾਉਂਦੇ ਆ ਤੁਹਾਨੂੰ ਨੱਚਦੇ। ਦੇਖੋ ਘਰੇ ਬੈਠੇ ਸਾਰਾ ਕੁਝ ਇੰਜੋਏ ਕਰ ਲਿਆ। ਚਲਾਓ। ਉਹ ਦਾਦੀ ਆ ਗਈ, ਦਾਦੀ ਪਹਿਲੇ ਨੰਬਰ ਤੇ। ਚੱਕ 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 ਚੱਕ। ਗੁੰਨੂ ਰਹਿ ਗਈ। ਉਹ ਬੈਠਾ ਸਾਡਾ ਨਿੱਕਾ ਕਾਕਾ,
ਮੇਰਾ ਬਰਥਡੇ ਹੈ।
ਬਰਥਡੇ ਬੁਆਏ ਵੀ ਦੇਖ ਰਿਹਾ।
ਉਹ ਚੱਕ ਲਿਆ।
ਦਾਦੀ ਆ ਗਈ, ਦਾਦੀ ਦੁਬਾਰਾ। ਭਾਬੀ ਨਾਲ ਤਿੰਨੇ ਭੈਣਾਂ। ਹਾਂ, ਉਹ ਸਾਡੀ ਮਾਮੀ ਆ ਤੇ ਬਾਕੀ ਤਿੰਨੋਂ ਭੈਣਾਂ, ਨਨਾਣ ਭਰਜਾਈ। ਦਾਦੀ ਫਿਰ ਤੋਂ ਆ ਗਈ, ਦਾਦੀ ਦਾਦੀ ਦਾਦੀ, ਸੈਬੋ ਦੀ ਦਾਦੀ। ਲੋ ਗਾਇਸ, ਸਾਡੀ ਮਾਤਾ ਮੁੜ ਆਈ। ਉਹ ਦੇਖੋ ਕੈਮਰੇ 'ਚ ਗੱਡੀ ਆ ਗਈ, ਜਨਾਬ ਜੀ ਗਏ ਬਾਹਰ। ਇਹ ਉਹ ਸੀ, ਦਿਖ ਰਹੇ ਤੁਹਾਨੂੰ? ਪਾਰਟੀ ਇੰਜੋਏ ਕਰਕੇ ਆ ਗਈ। ਸੈਬੂ ਗਿਆ ਹੋਇਆ ਪਾਰਕ 'ਚ, ਦੇਖਦੇ ਆ ਕੀ ਕਹਿੰਦਾ ਆ ਕੇ। ਉਧਰ ਨੂੰ ਚਲੇ ਗਏ ਸੈਬੂ ਨੂੰ ਬੁਲਾਉਣ ਵਾਸਤੇ। ਦੇਖੋ ਬਾਈ ਕਰਦੇ ਜਾਂਦੇ ਨੂੰ ਪਤਾ ਮੈਂ ਮੇਰੀ ਘਰ ਵਾਲੀ ਬੈਠੀ ਕੋਈ ਨਾ ਕੋਈ ਕਾਰਾ ਕਰਦੀ ਹੋਊਗੀ। ਸੁਬਾਹ ਦੇ ਅਸੀਂ ਇੱਥੇ ਹੀ ਬੈਠੇ ਆ, ਅੰਦਰ ਗਏ ਨਹੀਂ। ਉਹ ਮੁੜਿਆ ਏ। ਸੈਬੂ ਨੂੰ ਆਵਾਜ਼ ਮਾਰ ਕੇ ਲਿਆਏ ਹੋਣੇ, ਸੈਬੂ ਆ ਕੇ ਦੱਸੂਗਾ ਪੁੱਤ। ਉਹ ਆ ਗਈ ਮਾਤਾ, ਉਤਰੇ ਗੱਡੀ 'ਚ।
ਏ ਆ ਗਿਆ। ਕੀ ਮਿਲਿਆ ਸੈਬੂ ਨੂੰ? ਮਿਲਿਆ ਗਿਫਟ। ਬੱਚਿਆਂ ਵਾਸਤੇ ਉਹਨਾਂ ਨੇ ਗਿਫਟ ਭੇਜਿਆ। ਸੈਬੂ ਆਦਾ ਗਿਫਟ ਵਰ। ਇਹ ਕਿਹਨੇ ਦਿੱਤੀ?
ਦੋਸਤ ਨੇ।
ਉਧਰੋਂ ਦਾ ਲਫਾਫਾ ਮਠਿਆਈ।
ਉਹ ਉਹ ਬਾਹਰ ਡੱਬਿਆਂ 'ਚ ਪਾ ਕੇ ਦਿੱਤਾ।
ਗਾਇਸ, ਚਲੋ ਆਹ ਖੋਲ ਕੇ ਦੇਖੀਏ।
ਇੰਨੇ ਡੱਬੇ ਸਾਂਭ ਕੇ ਰੱਖਿਆ
ਗਾਇਸ, ਆ ਜਾਓ।
ਟੇਸਟੀ ਹੈ।
ਹੈ।
ਟੇਸਟੀ ਹੋਊਗੀ।
ਨਹੀਂ,
ਹੂੰ।
ਕੁਛ ਹਲਕਾ ਹਲਕਾ ਲੱਗ ਰਿਹਾ ਮੈਨੂੰ, ਕੁਛ ਹਲਕਾ ਹਲਕਾ ਹੈ।
ਫੜ
ਕੀ ਹੈ ਗਿਫਟ? ਮੈਨੂੰ ਤਾਂ ਹੌਲੀ ਹੌਲੀ ਖੋਲ।
ਟੇਢਾ ਨਾ ਕਰ ਲਈ।
ਓ ਭਾਈ, ਲੇਜ਼ ਲੇਜ਼ ਮੰਚ
ਮੈਂ
ਚੋਕਲੇਟ।
ਕਿਟਕੈਟ।
ਬਸ ਗੁੰਨੂ ਆਪਦਾ ਆਪੇ ਖੋਲੂਗੀ।
ਗੁੱਲੂ ਦਾ ਵੀ ਦੇਖਣਾ ਨਹੀਂ।
ਨਹੀਂ ਨਹੀਂ, ਨੋ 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 ਨੋ।
ਚਲੋ ਬਾਏ।
Thank you.
Bus.
Thank you Gurnowaaz.
ਹਾਂ, ਸੈਬੂ ਨੂੰ ਗਿਫਟ ਮਿਲ ਗਿਆ।
ਦਾਦੀ ਜੀ
ਕਿਵੇਂ ਰਹੀ ਪਾਰਟੀ? ਵਧੀਆ?
ਹੁਣ ਮੈਂ ਖਾਊਂਗਾ।
ਨੱਚਿਆ ਏ? ਸਾਧਨ ਚੜਿਆ?
ਦਾਦੀ, ਦਾਦੀ ਸੀ ਉੱਚੀ ਆਂਦੀ ਸੀ ਕਿ ਹਿੱਲਿਆ ਤਾਂ ਜਾਣਾ ਨਹੀਂ, ਟੇਢੇ ਨਿਕਲ ਗਿਆ ਗੋਡਾ ਵਾ।
ਕਹਿੰਦੇ ਨੱਚਣਾ ਨਿਕਲਦਾ ਹੀ ਢਿੱਡ ਵਾ।
ਮੰਮਾ, ਮੈਂ ਕਿਟਕੈਟ ਖਾ ਰਿਹਾ।
ਆ ਖੋਲ ਜਾ।
ਆ ਬਾਕੀ ਸਮਾਨ ਆਪਦਾ ਇਕੱਠਾ ਕਰਕੇ ਰੱਖ ਕੇ ਜਾ।
ਆ ਮਠਿਆਈ ਵੀ ਲੈ ਜਾ। ਖਾਣਾ ਨਹੀਂ ਕੁਛ ਮਿੱਠਾ?
ਉਰੇ ਆ ਪਰ ਵਾਪਸ ਖੁੱਲੀ ਨਹੀਂ ਗੰਢ।
ਮੈਂ ਹੀ ਲਾਈ ਆ ਗੰਢ। ਹੁਣੇ ਗੰਢ ਨਹੀਂ।
ਠੀਕ ਹੈ।
ਡੱਬਾ ਪਤਾ ਨਹੀਂ ਕੀ ਹੈ ਮਠਿਆਈ।
ਇਹ ਡੱਬਾ ਸਿੱਧਾ ਰੱਖੋ।
ਅ, ਵਾਹਿਗੁਰੂ
ਡੱਬੇ ਵੀ ਦਿੱਤੇ ਆ।
ਵਾਹਿਗੁਰੂ।
ਇਹਦੇ ਚ ਹੈਗਾ ਗਾ ਰਾਇਤਾ।
ਰਾਇਤਾ। ਆ ਡੱਬੇ ਸਪੈਸ਼ਲ ਲੈ ਕੇ ਆਏ ਹੋਣੇ ਫਿਰ।
ਹਾਂ,
ਡੱਬੇ ਦਾ ਬਹੁਤ ਲਿਆ ਕੇ ਰੱਖੇ ਹੋਏ ਸਪੈਸ਼ਲ,
ਬਸ ਫਿਰ।
ਪਤਾ ਸੀ ਉਹਨਾਂ ਨੂੰ। ਮਿਕਸ ਵੈਜ,
ਲਿਫਾਫੇ ਵੀ।
ਲਓ, ਮੈਡਮ ਦੀ ਮਿਕਸ ਵੈਜ ਆ ਗਈ।
ਦਾਲ
ਦਾਲ,
ਦਾਲ ਮੱਖਣੀ।
ਛੋਲੀਆ ਪਨੀਰ ਹੈ ਨਹੀਂ ਸੀ, ਥੋੜਾ ਹੀ ਸੀ, ਫਿਰ ਮੈਂ ਕਿਹਾ ਰਹਿਣ ਦੋ।
ਮੈਂ ਕਿਹਾ ਸੀ ਨਾ ਛੋਲਿਆ ਪਨੀਰ
ਗਜਰੇਲਾ।
ਗਜਰੇਲੇ,
ਉਹ।
ਮੈਂ ਕਿਹਾ ਸੀਗਾ ਛੋਲਿਆ ਪਨੀਰ, ਤੁਸੀਂ ਕਹਿੰਦੇ ਕਿ ਗਾਜਰ ਮਟਰ, ਸੈਲਡ।
ਗਜਰੇਲਾ। ਗਜਰੇਲਾ।
ਸੈਲਡ ਬਹੁਤ ਸੀ ਬਈ, ਮੈਂ ਕਿਹਾ ਪਾ ਦੋ, ਖਾ ਲੈਣਗੇ।
ਵਾਓ, ਗਜਰੇਲਾ ਵੀ ਆ ਗਿਆ, ਦਾਲ ਮੱਖਣੀ, ਰਾਇਤਾ, ਮਿਕਸ ਵੈਜ।
ਤੁਸੀਂ ਤਾਂ ਬਸ ਦਾਲ ਮੱਖਣੀ ਨਾਲ ਚਾਵਲ ਖਾ ਲਿਓ।
ਹਾਂ,
ਚਾਵਲ ਖਾ ਲਓ, ਆ ਲਓ।
ਚਲੋ, ਤੁਸੀਂ ਕਹਿੰਦੇ ਸੀਗੇ ਕਿ ਨਾਲ ਪਾਣੀ ਦੀ ਬੋਤਲ
ਨਾਲ ਗਜਰੇਲਾ।
ਇੱਕ ਮੈਂ ਖੋਲੀ ਹੁਣੇ ਖੋਲੀ, ਇੱਥੇ ਘਬਰਾਹਟ ਜੀ ਹੋਈ, ਅਸੀਂ ਉੱਧਰ ਫਸ ਗਏ ਉੱਥੇ।
ਖਾ ਕੇ
ਉੱਪਰ ਦੀ ਆਉਣਾ ਸੀਗਾ।
ਭੀੜ ਸੀਗੀ।
ਫਿਰ ਉੱਪਰ ਦੀ ਹੁਣ ਫਿਰ ਮੁੜ ਕੇ ਉੱਧਰ ਜਾ ਨਗਰ ਵਿੱਚ ਦੀ ਆਏ ਮੁੜ ਕੇ।
ਰੋਜ਼ ਗਾਰਡਨ 'ਚ ਵੀ ਭੀੜ ਹੋਣੀ ਹੈ।
ਫਿਰ ਪੁਲਿਸ ਵਾਲਿਆਂ ਨੇ ਸਾਨੂੰ ਕਿਹਾ, ਕਹਿੰਦਾ ਇੱਧਰ ਫਸ ਜਾਓਗੇ ਤੁਸੀਂ।
ਲਿਆਓ ਡੱਬਾ ਖੋਲੀਏ।
ਡੱਬੇ 'ਚ ਕੀ ਹੈ?
ਲੱਡੂ ਹੋਣਗੇ।
ਪਤਾ ਨਹੀਂ, ਸਾਰਿਆਂ ਨੂੰ ਦਿੱਤੇ ਆਪ ਸਬਜ਼ੀਆਂ ਵੀ ਡੱਬੇ ਇੰਨੇ ਲਿਆ ਕੇ ਰੱਖੇ ਵੇ ਸੀ, ਲਿਫਾਫੇ ਵੀ।
ਉਹਨਾਂ ਨੂੰ ਪਤਾ ਹੀ ਇੰਨਾ ਇਕੱਠ ਹੋਣਾ, ਬਚ ਜਾਣਗੇ।
ਆ ਵਧੀਆ ਰੀ ਰੀਯੂਜ਼ੇਬਲ ਹੈ, ਹੁਣ ਮੈਡਮ ਰੱਖੂਗੀ ਸੰਭਾਲ ਕੇ।
ਬਚ ਗਏ।
ਆਪਾਂ ਤਾਂ ਆਪਾਂ ਕਹਿੰਦੇ ਨੇ ਜਗ੍ਹਾ ਰੋਕਣਗੇ, ਚਲੋ ਸਾਡੇ ਕੋਲ।
ਰੀਯੂ ਰੀਯੂਜ਼ੇਬਲ ਹੈ, ਬੋਲਿਆ ਵੀ ਨਹੀਂ ਜਾਂਦਾ।
ਉਹ ਪਾਣੀ ਦੀਆਂ ਬੋਤਲਾਂ ਬਹੁਤ ਸੀ, ਕਹਿੰਦੇ ਬੜੇ ਪੱਪੂ ਕਹਿੰਦਾ ਹੋਰ ਫੜਾ ਦੇ, ਹੋਰ ਫੜਾ ਦੇ।
ਦੇਖੋ ਸੈਬੂ ਦੇ ਲੱਡੂ। ਸੈਬੂ ਕਹਿ- ਕੀ ਕਹਿੰਦਾ ਸੀ, ਜੇ ਮਠਿਆਈ ਕਿਸੇ ਨੂੰ ਦਿੱਤੀ ਨਾ, ਦਾਦੀ ਮਠਿਆਈ ਲੈ ਕੇ ਆਉਂਦੀ ਹੈ, ਜੇ ਮਠਿਆਈ ਕਿਸੇ ਨੂੰ ਦਿੱਤੀ ਨਾ, ਦੇਖ ਲਿਓ। ਲੋ ਗਾਇਸ, ਲੱਡੂ ਖਾ ਲਓ।
ਲੱਡੂ ਖਾਣ ਦਾ ਸ਼ੌਕੀਨ ਆ ਉਹ।
ਚਲ ਹੁਣ ਤਾਂ ਉਹ ਖੇਡਣ ਚ ਬਿਜੀ ਹੈ, ਜਦੋਂ ਘਰੇ ਆਇਆ ਫਿਰ ਪਤਾ ਲੱਗੂ।
ਘਰੇ ਆਇਆ ਫਿਰ ਮਿਲਦੇ ਆ।
ਉਹਦੇ ਗਿਫਟ, ਰਿਟਰਨ ਗਿਫਟ ਦਿੱਤੇ ਉਹਨਾਂ ਨੇ।
ਹੂੰ
ਅਸੀਂ ਤਾਂ ਇੱਥੇ ਬੈਠੇ ਹਾਂ ਸੁਬਾਹ ਦੇ,
ਲੈ ਕਿਉਂ?
ਟੀਵੀ ਦੇਖੇ ਨੇ ਤੇ ਉੱਧਰ ਡੈਡੀ ਦੇ ਕੰਨੀ ਧਿਆਨ ਆ।
ਅੱਛਾ, ਇਹ ਕੀ ਦੇਖਿਆ ਸੀ? ਡੈਡੀ ਠੀਕ ਨੇ?
ਹੂੰ, ਵਧੀਆ।
ਹਲੇ ਆਉਣ ਨਿਸਤਰ ਦੀ ਬੀਜੋ ਕਹਿੰਦੇ ਉੱਧਰ ਚੱਲ। ਮੈਂ ਕਿਹਾ ਤੂੰ ਤਾਂ ਘਰੋਂ ਇੱਥੋਂ ਕਦੋਂ ਜਾਏਂਗੀ ਕੀ ਪਤਾ। ਮੈਂ ਕਿਹਾ ਨਹੀਂ।
ਮਾਸੀ ਤਾਂ ਕਹਿੰਦੀ ਸੀਗੀ ਮੈਂ ਤਾਂ ਗਵਾਂਢਣ ਆ ਇਹਨਾਂ ਦੀ ਵੀਡੀਓ। ਜਦੋਂ ਸ਼ਗਨ ਦੇਣ ਦੀ ਵਾਰੀ ਆਈ ਉਦੋਂ ਮਾਸੀ ਗਵਾਂਢਣ ਬਣ ਗਈ।
ਮੈਨੂੰ ਵੀ ਕਰਦੀਆਂ ਸੀ, ਮੈਂ ਮਾੜਾ ਜਿਹਾ ਗਈ, ਮੈਨੂੰ ਵੀ ਬੋਲਣ ਲੱਗ ਗਈ ਉਹ।
ਉਦੋਂ ਮਾਸੀ ਗਵਾਂਢਣ ਬਣ ਗਈ ਜਦੋਂ ਸ਼ਗਨ ਦੇਣ ਦੀ ਵਾਰੀ ਆਈ। ਮਾਸੀ ਦੇਖੂਗੀ ਮੇਰੀ video. ਮਾਸੀ ਮਾਸੀ
ਸਬਜ਼ੀ ਬਣਾਉਣ ਦੀ ਲੋੜ ਨਹੀਂ ਹੁਣ ਤੁਹਾਨੂੰ।
ਯੈਸ। ਕੀ ਹੋ ਗਿਆ ਸਭੂ?
ਸਾਈਕਲ ਖੜਾ ਸੀਗਾ।
ਆ ਚਲੀਏ,
ਮੈਂ ਤਾਂ ਖੇਡੂ।
ਅਸੀਂ ਗੁੰਨੂ ਲੈਣ ਚੱਲੇ, ਦੂਰ ਨਹੀਂ ਜਾਣਾ। ਹੋ ਗਿਆ।
ਦੂਰ ਨਾ ਜਾਈ।
ਆ ਬੁੱਕ ਕਿਹਦੀ ਪਈ ਆ? ਕੱਲ ਸੈਬੂ ਪੜ੍ਹਦਾ ਸੀ ਨਾ ਮੋਰਲ ਸਾਇੰਸ, ਸਕੂਲ ਜਾਂਦਾ, ਕੱਢੀ ਕੋਈ ਨਹੀਂ। ਚਲੋ ਗਾਇਸ, ਸਨਸੈਟ ਹੋ ਰਿਹਾ ਸਾਹਮਣੇ ਸੂਰਜ ਦੇਵਤਾ ਜੀ, ਤੇ ਗੁੰਨੂ ਭੈਣ ਜੀ ਦਾ ਫੋਨ ਆ ਗਿਆ। ਕਿੰਨਾ ਸੋਹਣਾ ਲੱਗ ਰਿਹਾ ਨਾ ਜਾਂ ਟਰੀ ਦੇ ਪਿੱਛੇ ਪਿੱਛੇ ਗੱਡੀ ਆ ਰਹੀ ਹੈ। ਚਲੋ ਗੁੰਨੂ ਨੂੰ ਲੈ ਕੇ ਆਉਂਦੇ ਆ। ਤੇ ਗੁੰਨੂ ਦੇ ਗੋਡੇ ਦੁਖਦੇ ਆ, ਗੋਡੇ ਦੁਖਦੇ ਆ ਗੁੰਨੂ ਦੇ। ਆ ਕੇ ਦੱਸੂਗੀ ਤੁਰਨ ਫਿਰਨ ਮੇ ਗੁੰਨੂ ਕੋ ਦਿੱਕਤ ਆ ਰਹੀ ਹੈ। ਲੋ ਗਾਇਸ, ਇਕੱਠ ਦੇਖੋ ਕਿੰਨਾ, ਗੱਡੀਆਂ ਹੀ ਗੱਡੀਆਂ ਚ ਆ ਰਹੀਆਂ, ਟ੍ਰੈਫਿਕ, ਕਿਉਂਕਿ ਆਪਣੇ ਬਠਿੰਡੇ ਸ਼ਹਿਰ ਚ ਆਏ ਹੋਏ ਆ। ਆ ਦੇਖਿਓ, ਧਿਆਨ ਹੀ ਨਹੀਂ ਇਹਦਾ ਮੋਟਰਸਾਈਕਲ ਵਾਲੇ ਦਾ। ਪ੍ਰਦੀਪ ਮਿਸ਼ਰਾ ਜੀ ਤੇ ਉਹਨਾਂ ਦਾ ਰੋਜ਼ ਡੇਲੀ ਕਥਾ ਹੁੰਦੀ ਆ, ਪੰਜ ਵਜੇ ਖਤਮ ਹੋਈ ਆ ਤੇ ਹੁਣ ਸਾਰੇ ਜਾ ਰਹੇ ਆ ਘਰੋਂ ਘਰੀ, ਇਸ ਕਰਕੇ ਅੱਜ ਟ੍ਰੈਫਿਕ ਜ਼ਿਆਦਾ ਹੋਇਆ ਪਿਆ। ਆਉਣ ਲੱਗੇ ਤੁਹਾਨੂੰ ਦਿਖਾਵਾਂ, ਉਦੋਂ ਦਿਖਾਇਆ ਸੀ ਤੁਹਾਨੂੰ ਹਨਾ, ਤੁਸੀਂ ਪਿਛਲੇ ਵਲੌਗ 'ਚ ਪੰਡਾਲ ਦੇਖ ਚੁੱਕੇ ਹੋ ਜਿੱਥੇ ਲੱਗਦੀ ਹੈ ਇਸੇ ਸੜਕ ਤੇ, ਇਸ ਕਰਕੇ ਇੰਨਾ ਇਕੱਠ ਆ। ਪੰਜ ਵਜੇ ਫ੍ਰੀ ਹੋਣ ਲੱਗਦੇ ਆ, ਉਹ ਮੀਨਸ ਬੰਦ ਕਰ ਦਿੰਦੇ ਆ ਕਥਾ। ਤੇ ਹਜੇ ਦੇਖੋ ਛੇ ਵੱਜ ਗਏ, ਹਜੇ ਤੱਕ ਵੀ ਟ੍ਰੈਫਿਕ ਨਹੀਂ ਨਿਕਲਿਆ। ਇੰਨਾ ਜ਼ਿਆਦਾ ਟ੍ਰੈਫਿਕ ਹੁੰਦਾ, ਇੰਨੀ ਜ਼ਿਆਦਾ ਦੁਨੀਆ ਆਉਂਦੀ ਆ, ਇੰਨੇ ਜ਼ਿਆਦਾ ਲੋਕ ਆਉਂਦੇ ਆ। ਮੌਸਮ ਘੈਂਟ ਹੋ ਚੁੱਕਿਆ ਹੈ ਸਵੇਰ ਸ਼ਾਮ ਦਾ, ਦੁਪਹਿਰੇ ਬਹੁਤ ਤਿੱਖੀ ਧੁੱਪ ਸੀਗੀ। ਤੇ ਤੁਹਾਡੇ ਸਾਰਿਆਂ ਦੇ ਦੱਸੋ ਇਹ ਕਿਸੇ ਥਾਂ ਤੋੜਤਾ ਮੇਰਾ। ਆਟੋ ਵਾਲਿਆਂ ਦੀ ਹੋਈ ਪਈ ਹੈ ਚਾਂਦੀ ਚਾਂਦੀ, ਫੁੱਲ ਆਫ ਭਰ ਭਰ ਕੇ ਜਾ ਰਹੇ ਆ। ਦੇਖੋ ਬਹੁਤ ਆਟੋ ਮਿਲੇ ਸੀ ਪਹਿਲਾਂ, ਉਧਰ ਆਪਣੇ ਵਾਲੀ ਰੋਡ ਤੋਂ ਵੀ ਜਾ ਰਹੇ ਸੀ, ਸਾਰੇ ਭਰ ਭਰ ਕੇ ਜਾ ਰਹੇ ਆ। ਜਵਾਕ ਹੱਸਦੇ ਸੀ। ਉੱਪਰ ਬੱਦਲ ਦੇਖੋ ਕਿੰਨੀ ਸੋਹਣੀ ਵੈਦਰ ਆ ਰਿਹਾ ਉੱਪਰੋਂ, ਮੌਸਮ ਘੈਂਟ ਲੁੱਕ ਆ ਰਹੀ ਹੈ। ਇੱਕ ਤਾਂ ਮੇਰੇ ਘਰ ਵਾਲਾ ਨਾ ਮਿੰਟ ਲਾਉਂਦਾ ਉਤਰਨ ਲੱਗਿਆ। ਕੋਈ ਅਹ, ਕਿਸੇ ਨੇ ਰਸਤਾ ਪੁੱਛਿਆ ਸੀ ਤੇ ਉੱਤਰ ਕੇ ਦੱਸਣ ਗਏ ਆ, ਐਵੇਂ ਨਹੀਂ ਕਿ ਇੱਥੇ ਦੱਸਦਾ ਦੂਰੋਂ, ਬਟ ਨਹੀਂ ਦੇਖੋ ਟ੍ਰੈਫਿਕ ਹੀ ਟ੍ਰੈਫਿਕ, ਟ੍ਰੈਫਿਕ ਹੀ ਟ੍ਰੈਫਿਕ। ਕਿਸੇ ਨੇ ਪੁੱਛੋ ਜਾਣਾ ਸੀ, ਪੁੱਛੋ। ਗੁੰਨੂ ਹਜੇ ਆਈ ਨਹੀਂ, ਅਸੀਂ ਸਟੇਸ਼ਨ ਤੇ ਪਹੁੰਚ ਗਏ। ਸਟੇਸ਼ਨ ਤੇ ਨਹੀਂ, ਮੀਨਸ ਸਟਾਪ ਪੁਆਇੰਟ ਤੇ ਜਿੱਥੋਂ ਗੁੰਨੂ ਨੂੰ ਚੱਕਣਾ।
उतर के नहीं जाते होते, ऐसे ही बताते होते हैं। ਹਾਂ, ਬਸ ਹੀਰੋ ਬਣੇ ਰਹਿੰਦੇ ਹੋ।
ਮੁਲਾਜ਼ਮ ਆ, ਮੁਲਾਜ਼ਮ ਸੀਗੇ,
ਸੀਗੇ ਮੁਲਾਜ਼ਮ, ਨਕਲੇ ਵੀ ਹੋ ਸਕਦੇ।
ਪੁਲਿਸ ਵਾਲੇ ਸੀਗੇ ਨਕਲੀ। ਫਿਰ ਇੱਥੇ ਫੜੇ ਜਾਂਦੇ ਆਪਾਂ,
ਕੌਣ ਆਪਾਂ?
ਉਹਨਾਂ ਨੂੰ ਫੜ ਲੈਂਦੇ ਆਪਾਂ।
ਅੱਛਾ, ਮੈਨੂੰ ਕਿ ਝੂਟੇ ਦਿੱਤੇ ਆ?
ਝੂਟੇ ਆਉਂਦੇ ਆ,
ਗੱਡੀ ਭੱਜ ਗਈ ਮੇਰੀ, ਫੇਰ ਹਲਾਈ ਜਾਂਦੇ ਆ। ਦੇਖੀ,
ਉਹ ਆ ਗਏ।
ਆ ਗਏ। ਚਲੋ, ਆ ਗਈ ਗੁੰਨੂ, ਆ ਗਈ ਗੁੰਨੂ, ਆ ਗਈ ਗੁੰਨੂ।
ਇਹ ਇਹਨੇ ਤਾਂ ਕਰ ਲਈ ਕਰਾ ਲੈ ਵਾਲ ਆਪਦੇ। ਆ ਆ ਪਈ ਐ, ਆ ਪਈ ਐ ਜਮਾ ਵਿੱਚ।
ਇੱਥੇ ਮਾਰੀ ਆ ਭਈਆ ਚੱਲ ਰੱਖਿਓ।
ਅੱਜ ਸਿਰ ਨਹੀਂ ਧੋਤਾ ਸੀ ਨਾ, ਕੱਲ ਧੋ ਲਾਂਗੇ।
ਗਾਇਸ, ਗਾਇਸ, ਗੁੰਨ ਦਾ ਟਿਊਸ਼ਨ ਤੇ ਬਾਹਰ ਨਿਕਲਣ ਲੱਗੀ, ਉਹਦੇ ਸਿਰ ਤੇ ਮਿੱਠ ਵੱਜੀ।
ਆਏ ਕੱਲ ਤੜਕੇ ਤੱਕ ਤਾਂ ਜੂਆਂ ਦੇਖੀ ਐ ਜਾਣਗੀਆਂ ਜੂਆਂ ਇੱਥੇ।
ਅੱਜ ਤੋਂ ਬਾਅਦ ਗੁਰੂ ਕਦੇ ਨਹੀਂ ਬੁਲਾਉਣਾ ਹੈਗਾ,
ਆ ਸਾਰਾ ਸਿਰ ਗਲ ਗਿਆ।
ਗੁੰਨੂ ਦੇ ਤੁਸੀਂ ਕਿਵੇਂ ਬਚ ਗਏ?
ਗੁਰੂ ਦੇ ਕੋਲੇ ਨਹੀਂ ਆਣਾ ਹੈਗਾ।
ਕਹਿੰਦੀ ਇਹ ਤਾਂ
ਗੁੰਨੂ ਦੇ ਹੋ ਗਿਆ।
ਤੁਸੀਂ ਕਿਵੇਂ ਬਚ ਗਏ?
ਅਸੀਂ ਅੱਗੇ ਸੀ, ਮੈਂ ਪਿੱਛੇ ਸੀ। ਫੀਲ ਹੋਈ ਜਾਂਦਾ ਹੈਗਾ। ਮੈਂ ਦੇਖਾ ਕਿਤੇ ਗਾੜੀ ਮਰਵਾਣੀ ਪਈ।
ਇਹਨੇ ਰਾਤ ਵੀ ਇੱਕ ਕਾਂਡ ਕਰਾਇਆ, ਦੱਸਿਆ ਨੀ?
ਕੀ ਹੋ ਗਿਆ?
ਗੋਡਾ ਗੋਡੇ
ਦੋਨੋਂ ਗੋਡੇ ਚਲਾਏ ਕਿਵੇਂ ਰੇਸ ਲਾਉਣ ਦੀ ਡਿੱਗੀ ਗਲੀ 'ਚ।
ਕਾਹਦੇ ਨਾਲ?
ਗੁੰਨੂ ਰੋਜ਼ ਗੁੰਨੂ ਨਾਲ ਕੋਈ ਨਾ ਕੋਈ ਕਾਂਡ ਵਾਪਰ ਜਾਂਦਾ। ਵਿਚਾਰੇ ਤਿੰਨ ਜਾਣੇ ਸਪੈਸ਼ਲ ਉੱਤਰ ਕੇ ਦੱਸਣ ਆਏ।
ਚਿੜੀ ਨੇ ਕੀਤੀ ਫਿਰ।
ਗੁੰਨੂ, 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 ਗ੍ਰਹਿ ਮਾੜੇ ਚੱਲ ਰਹੇ ਆ ਗੁੰਨੂ ਤੇ।
ਹਲੋ ਹੋਰ ਕੱਲ ਵੀ ਅੱਖ ਮੇਰੀ ਆ ਭੜਕੀ ਸੀਗੀ, ਅੱਜ ਵੀ ਆਈ ਭੜਕੀ ਹੈ।
ਚੱਲ ਅੱਜ
ਆਏ ਬੜੀ ਭੜਕਦੀ ਨਹੀਂ, ਪਤਾ ਨਹੀਂ ਕਿਉਂ।
ਫੜਕ ਭੜਕਦੀ ਨਹੀਂ ਹੁੰਦੀ, ਫੜਕਦੀ ਹੁੰਦੀ ਆ।
ਜੋ ਵੀ ਹੁੰਦਾ,
ਮੇਰੀ ਤਾਂ ਅੱਜ ਤੱਕ ਕਦੇ ਨਹੀਂ ਫੜਕੀ, ਤੇਰੀਆਂ ਪਤਾ ਨਹੀਂ ਕਿਉਂ ਫੜਕਦੀ।
ਇਹ ਹੁੰਦੀ ਹੈ ਵਧੀਆ ਕੰਮ ਵਾਸਤੇ, ਇਹ ਬੁਰਾ ਦਿਨ ਮੇਰਾ ਹੁੰਦਾ ਹੁੰਦਾ ਐਵੇਂ।
ਕਿਹਨੇ ਦੱਸਿਆ ਇਹ? ਕਿਹਨੇ ਦੱਸਿਆ? ਕਿਹਨੇ ਦੱਸਿਆ ਤੈਨੂੰ? ਮੈਂ ਤਾਂ ਦੱਸਿਆ ਨਹੀਂ।
ਮੈਮ ਨੇ
ਟਿਊਸ਼ਨ ਵਾਲੀ ਮੈਮ ਨੇ? ਟਿਊਸ਼ਨ ਵਾਲੀ ਮੈਡਮ ਨਾਲ ਨਾਲ ਨੌਲੇਜ ਵੀ ਦਿੰਦੀ ਹੈ। ਚਲੋ ਗਾਇਸ, ਤੁਸੀਂ ਦੱਸਿਓ ਕਿ ਸਹੀ ਆ ਗੁੰਨੂ ਦੀ ਨੌਲੇਜ ਜੋ ਦੱਸ ਰਹੀ ਆ?
ਮੁੰਡਿਆਂ ਦੀ ਆ ਜੇ ਅੱਖ ਵ- ਅ, ਉਹ ਹੁੰਦੀ ਹੈ ਬਲਿੰਕ, ਉਹਨਾਂ ਦੀ ਵਧੀਆ ਹੁੰਦੀ ਆ ਤੇ ਸਾਡਾ ਸਾਡੀ ਆ।
ਉਲਟ ਪੁਲਟ ਵੀ। ਹੂੰ ਅੱਛਾ ਅੱਛਾ, ਚੱਲ ਅੱਜ ਸਿਰ ਨਹੀਂ ਧੋਤਾ ਸੀ, ਤੜਕੇ ਧੋ ਲਿਓ। ਓਕੇ, ਦੇਖ ਲਓ ਗੁੰਨੂ ਆ ਗਈ।
ਲੈ ਆਈ ਨਵਾਂ ਵੱਡਾ
ਗੁੰਨੂ ਉਹ ਹੋ ਗਈ। ਕੀ ਲਿਆਂਦਾ ਨਵਾਂ?
ਉਹ ਮੈਟ।
ਅੱਛਾ, ਨਹੀਂ ਮਿਲਿਆ।
ਕਿਉਂ?
ਲੋ ਗਾਇਜ਼, ਆਪਾਂ ਗੁਰਦੁਆਰੇ ਮੱਥਾ ਟੇਕ ਕੇ ਆ ਗਏ। ਆਪਾਂ ਨੂੰ ਮਿਲਿਆ ਅੱਜ ਭੁਜੀਆ ਬਦਾਨਾ ਪ੍ਰਸ਼ਾਦ ਚ। ਗੁੰਨੂ ਨੂੰ ਵੀ ਮਿਲਿਆ। ਘਰੇ ਹਜੇ ਅਸੀਂ ਪਹੁੰਚੇ ਨਹੀਂ ਗੇ, ਰਾਹ 'ਚ ਹੀ ਰਹਿ ਗਏ ਸੀਗੇ। ਮੈਂ ਕਿਹਾ ਤੁਹਾਨੂੰ ਵੀ ਪ੍ਰਸ਼ਾਦ ਖਵਾ ਦਈਏ। ਚੱਕੋ ਚੱਕੋ, ਖਾ ਲਓ। ਕਰਾਰਾ ਕਰਾਰਾ ਕੜਕ ਕੜਕ ਭੁਜੀਆ ਤੇ ਮਿੱਠਾ ਮਿੱਠਾ ਬਦਾਨਾ, ਨਾਲ ਦੇਗ ਸੀਗੀ, ਮਜ਼ਾ ਹੀ ਆ ਗਿਆ।
ਗਾਇਜ਼, ਇਹ ਹੈਗਾ ਆਪਣਾ ਰਿਟਰਨ ਗਿਫਟ। ਹੁਣ ਇਹਨੂੰ ਖੋਲਦੇ ਆਪਾਂ। ਖੁੱਲ ਗਿਆ।
ਦੇਖਿਆ ਹੋਇਆ ਉਹਨਾਂ ਨੇ।
So open, open. It's chocolate, it's Lay's and it's oh candies.
One, two, three, four, five, six, seven. Guys, Kit Kat, ਦੋ ਚਿਪਸ। ਹੁਣ ਮੈਂ ਕਿਹੜਾ ਖਾਵਾਂ? ਭੁੱਖ ਲੱਗੀ ਆ, ਕੋਈ ਖਾਣਾ। ਕਿਹੜਾ ਖਾਵਾਂ ਪਾਪਾ?
ਕੋਈ ਮਰਜ਼ੀ ਖਾ।
ਸਾਹਿਬ ਨੇ ਕਿਹੜਾ ਖਾਧਾ?
ਕੁਛ ਨਹੀਂ ਖਾਧਾ ਉਹਨੇ।
ਚਾਕਲੇਟ ਖਾਧੀ ਉਹਨੇ। ਹਮ ਚਿਪਸ, ਚਾਕਲੇਟ ਤੇ ਮੈਲੋਡੀ।
ਗੁੰਨੂ ਕੀ ਹੈ? ਹੂੰ ਸਬਜ਼ੀ ਦੀ ਵੇਖ ਲਈ, ਸਾਰਿਆਂ ਨੂੰ ਦਿੱਤੇ,
ਹਾਂ।
ਸਬਜ਼ੀਆਂ ਵੀ ਲਿਆਂਦੀਆਂ।
ਬਸ ਦੁੱਧ ਨਹੀਂ ਬਣਾਉਣਾ, ਫਿਰ ਏਜੰਡਾ ਖਾ ਲਿਓ ਅੱਜ।
ਯੈਸ।
ਗਾਇਸ, ਆਪਾਂ ਨੇ ਖਾ ਲਈਆਂ ਬਰਥਡੇ ਪਾਰਟੀ ਵਾਲੀਆਂ ਸਬਜ਼ੀਆਂ, ਮਿਕਸ ਵੈਜ, ਦਾਲ ਆ। ਖਾਓਗੇ ਨਾ ਦਾਲ ਦਹੀਂ ਚ ਪਾ ਕੇ? ਥੋੜੀ ਹੈ, ਤੁਹਾਡੇ ਵਾਸਤੇ ਰੱਖੀ ਆ।
ਥੋੜੀ ਜਿਹੀ ਇੱਕ ਚਮਚਾ।
ਰਾਇਤੇ ਚ ਅਸੀਂ ਪਿਆਜ਼ ਟਮਾਟਰ ਪਾ ਲਿਆ ਸੀ।
ਸਲਾਦ ਵੀ ਆਇਆ।
ਸਵਾਦ ਵੀ ਬਾਹਲੀ ਸੀ, ਬਹੁਤ ਸਵਾਦ ਸੀ ਸਾਰਾ ਕੁਝ, ਮਜ਼ਾ ਆ ਗਿਆ। ਰਾਇਤਾ ਜ਼ਿਆਦਾ ਸਵਾਦ ਹਨਾ।
ਹੂੰ। ਬੂੰਦੀ ਮੋਟੀ ਮੋਟੀਆਂ ਨਾਲ।
ਰਾਇਤਾ ਤਾਂ ਮੈਂ ਪਾਇਆ ਨਾ, ਉਹ ਤਾਂ ਪਲੇਨ ਦਹੀਂ ਸੀਗਾ,
ਕੁਛ ਵੀ ਨਹੀਂ ਸੀ, ਫਿਰ ਬੂੰਦੀਆਂ ਆਈਆਂ, ਮੈਨੂੰ ਐਂ ਲੱਗਿਆ ਉਧਰੋਂ ਆਈਆਂ। ਜਾਓ, ਕੋਈ ਆਇਆ।
ਮੈਂ ਪਾਈ ਆ। ਗੁੰਨੂ, ਆ ਗੇਟ ਖੋਲੀ।